ਹਨੀ ਸਾਡਾ ਜਿਹੜਾ ਬਿਆਸ ਦਰਿਆ ਦੇ ਲਾਗੇ ਕੱਲ੍ਹ ਇੱਕ ਲੜਕੀ ਦੀ Laash ਮਿਲੀ ਉਸ ਸੰਬੰਧੀ ਜਾਣਕਾਰੀ ਹੈ ਆ ਸਾਨੂੰ ਇੱਕ ਇਨਫੋਰਮੇਸ਼ਨ ਸਾਡੇ ਐਸਐਚਓ ਨੂੰ ਮਿਲੀ ਸੀ ਵੀ ਉੱਥੇ ਇੱਕ ਯੰਗ ਡੈੱਡ ਬੋਡੀ ਪਈ ਹੈ ਲਟਕੀ ਰਹੀ ਬਿਆਸ ਦਰਿਆ ਦੇ ਬਿਲਕੁਲ ਸਾਈਡ ਦੇ ਉੱਤੇ ਜਿੱਥੇ ਸੁੱਕੀ ਰੇਤਾ ਹੈਗੀ ਆ ਉਹਦੇ ਤੇ ਪਈ ਸੀ ਫਿਰ ਐਸਐਚਓ ਮੌਕੇ ਤੇ ਗਿਆ ਮੈਂ ਵੀ ਉੱਥੇ ਮੌਕੇ ਦੇ ਉੱਤੇ ਜਦੋਂ ਜਾ ਕੇ ਦੇਖਿਆ ਤੇ ਇੱਕ ਲੜਕੀ ਦੀ ਜਿਹੜੀ ਡੈੱਡ ਬੋਡੀ ਪਈ ਸੀ ਜਿਸ ਨੇ ਜੀਨ ਤੇ ਸ਼ਰਟ ਜਿਹੜੀ ਸੀ ਪਾਈ ਹੋਈ ਸੀਗੀ ਤੇ ਉਹਦੀ ਜਿਹੜੀ ਬੋਡੀ ਦੇਖਣ ਤੋਂ ਜਿਦੀ ਉਹ ਏ ਸੀਗੀ ਇਹ 2023 ਦੇ ਇਹ ਦੇ ਲਗਭਗ ਲੱਗਦੀ ਸੀ ਕਿ ਸਾਡੇ ਲਈ ਉਸ ਵੇਲੇ ਤਾਂ ਸਿਰਫ ਅਨਡੈਂਟਿਫਾਈਡ ਡੈੱਡ ਬਾਡੀ ਸੀਗੀ ਜਦੋਂ ਉਹਦੀ ਅਸੀਂ ਸਰਚ ਕੀਤੀ ਉਹਦੇ ਛੋਟਾ ਜਿਹਾ ਬੈਗ ਸੀ ਉਹਦੇ ਚ ਉਹਦੇ ਚ ਇੱਕ ਨੰਬਰ ਮਿਲਿਆ ਸੀ ਸਾਨੂੰ ਉਹ ਨੰਬਰ ਜਿਹੜੀ ਹੈ ਇਹਦੀ ਮਰਨ ਵਾਲੀ ਜੋਤੀ ਲੜਕੀ ਜਿਹੜੀ ਹੈ ਉਹਦੀ ਪੈਣ ਦੇ ਸਹਰੇ ਦਾ ਨੰਬਰ ਸੀਗਾ ਜਿੱਥੋਂ ਅਸੀਂ ਜਿਹੜੇ ਸਾਰੇ ਲਿੰਕ ਜਿਹੜੇ ਆ ਐਸਟੈਬਲਿਸ਼ ਕੀਤੇ ਆ ਉਹ ਲਿੰਕ ਤੇ ਅਸੀਂ ਪਹੁੰਚਦੇ ਪਹੁੰਚਦੇ ਫੋਨਾਂ ਰਾਹੀਂ ਅਸੀਂ ਜਿਹੜਾ ਇਸ ਲੜਕੀ ਦਾ ਪੂਰਾ ਬਾਇਓ ਡਾਟਾ ਸਾਡੇ ਕੋਲ ਪਹੁੰਚ ਗਿਆ ਫਿਰ ਅਸੀਂ ਇਹਦੀ ਇਹਦੇ ਬਾਰਸਾਂ ਨੂੰ ਅਸੀਂ ਬੁਲਾ ਲਿਆ ਬੁਲਾਉਣ ਤੋਂ ਬਾਅਦ ਅਸੀਂ ਫਿਰ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਸੀ.ਆਰ ਵਗੈਰਾ ਪਹਿਲੇ ਤਾਂ ਸਾਨੂੰ ਮੋਬਾਈਲ ਦਾ ਹੀ ਨਹੀਂ ਪਤਾ ਸੀ ਵੀ ਇਹਦੇ ਕੋਲ ਮੋਬਾਈਲ ਸੀ ਜਾਂ ਨਹੀਂ ਸਿਰਫ ਦੋ ਟਿਕਟਾਂ ਸੀਗੀਆਂ ਜਿਹੜੀ ਪਠਾਨਕੋਟ ਤੋਂ ਚੰਬਾ ਔਰ ਚੰਬੇ ਤੋਂ ਪਠਾਨਕੋਟ ਦੀ ਵਾਪਸੀ ਦੀਆਂ ਸੀਗੀਆਂ ਬੱਸ ਦੀਆਂ ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਸੀ.ਆਰ ਵਗੈਰਾ ਸਾਰੀਆਂ ਲੈ ਕੇ ਸੀ.ਆਰ ਦਾ ਐਗਜ਼ਾਮਨ ਕਰਕੇ ਉਹਨਾਂ ਦਾ ਲਿੰਕ ਜੋੜ ਕੇ ਫਿਰ ਅਸੀਂ ਸਾਰੀ ਇਹ ਫੈਮਿਲੀ ਨੂੰ ਇਕੱਠਾ ਕੀਤਾ ਫਿਰ ਸਾਨੂੰ ਇਸ ਲੜਕੀ ਦੀ ਨੇਚਰ ਇਸ ਲੜਕੀ ਦੇ ਰਹਿਣ ਸਹਣ ਇਸ ਲੜਕੀ ਦੇ ਮਿਲਵਰਤਨ ਬਾਰੇ ਸਾਰਾ ਪਤਾ ਲੱਗਿਆ ਕਿਵੇਂ ਦੇ ਲੋਕਾਂ ਦੇ ਨਾਲ ਮਿਲ ਵਰਤਨ ਕਰਦੀ ਸੀ ਕਿਵੇਂ ਦੇ ਲੋਕਾਂ ਦੇ ਨਾਲ ਰਹਿਣ ਸੈਨ ਸੀਦਾ ਔਰ ਜਿਹੜੀ ਆ ਡਰੱਗ ਦਾ ਇਹ ਸੇਵਨ ਕਰਦੀ ਸੀ ਉਹ ਸਾਰੀਆਂ ਚੀਜ਼ਾਂ ਪਤਾ ਕਰਕੇ ਹੁਣ ਅਸੀਂ ਇਹ ਫਿਰ ਇਹਦੇ ਜਿਹੜਾ ਹੈਗਾ ਇਹਦੇ ਫਾਦਰ ਦੇ ਬਿਆਨਾਂ ਦੇ ਉੱਤੇ ਅਸੀਂ ਪਰਚਾ ਰਜਿਸਟਰ ਕੀਤਾ ਉਹਦੇ ਵਿੱਚ ਜਿਹੜੇ ਅਸੀਂ ਲਿੰਕ ਸਟੈਬਲਿਸ਼ ਕੀਤੇ ਸੀਗੇ ਤੇ ਉਹ ਤੇ ਇਹਦੇ ਫਾਦਰ ਦੀ ਜਿਹੜੀ ਸਟੇਟਮੈਂਟ ਸੀਗੀ ਉਹ ਬਿਲਕੁਲ ਮੈਚ ਕਰਦੀ ਸੀ ਜਿਹੜੇ ਫਾਦਰ ਨੇ ਫਿਰ ਬਾਈ ਨੇਮ ਜਿਹੜਾ ਪਰਚਾ ਹੈਗਾ ਉਹ ਇਹਨਾਂ ਦੇ ਨਜ਼ਦੀਕ ਹੀ ਮਤਲਬ ਇੱਕ ਲੜਕਾ ਜਿਹੜਾ ਹੈਗਾ ਉਹ ਰੇਂਦਾ ਉਹ ਉਹਦੇ ਖਿਲਾਫ ਔਰ ਇੱਕ ਲੜਕੀ ਜਿਹੜੀ ਇਹਨੂੰ ਸ਼ੁੱਕਰਵਾਰ ਦੀ ਰਾਤ ਨੂੰ ਨਾਲ ਲੈ ਕੇ ਗਈ ਸੀ ਆਪਣੀ ਸਕੂਟਰੀ ਬਾਈਕ ਦੇ ਉੱਤੇ ਤੇ ਉਹਦੇ ਖਿਲਾਫ ਵੀ ਅਸੀਂ ਕੀਤਾ ਹੋ ਸਕਦਾ ਇਸ ਮਰਡਰ ਦੇ ਵਿੱਚ ਇਸ ਤੋਂ ਦੋ ਤੋਂ ਵੱਧ ਵੀ ਮਤਲਬ ਬੰਦੇ ਹੋ ਸਕਦੇ ਆ ਉਹ ਸਾਡੀ ਤਫ਼ਤੀਸ਼ ਜਿਹੜੀ ਹੈਗੀ ਆ ਸਾਡੀ ਓਪਨ ਹੈ ਜੀ ਅਸੀਂ ਅੱਜ ਵੀ ਤਫ਼ਤੀਸ਼ ਦੀ ਲੜੀ ਦੇ ਵਿੱਚ ਅਸੀਂ ਆਪਣਾ ਕੰਮ ਕਰ ਰਹੇ ਆ ਉਹਦੇ ਵਿੱਚ ਜੇ ਕੋਈ ਹੋਰ ਵੀ ਮਾਡਲ ਦੇ ਵਿੱਚ ਇਨਵੋਲਵ ਹੋਇਆ ਅਸਮੀ ਉਹਨੂੰ ਉਹਨੂੰ ਵੀ ਅਸੀਂ ਬੁੱਕ ਕਰਕੇ ਤੇ ਗ੍ਰਫਤਾਰ ਕਰਾਂਗੇ ਔਰ ਜਿਹੜਾਂ ਦੇ ਬਾਈਕ ਬਾਈ ਨੇਮ ਪਰਚਾ ਦਰਜ ਹੈਗਾ ਉਹ ਅਜੇ ਆਪਣੇ ਫੋਨ ਬੰਦ ਕਰਕੇ ਕਿਤੇ ਪੱਜੇ ਹੋਏ ਨੇ ਕਿਤੇ ਫੋਨ ਖੋਲਦੇ ਨੇ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਉਹ ਕਿੱਥੇ ਇੱਕ ਮਤਲਬ ਅਨਜਿਸਟ ਕਰਦੇ ਨੇ ਪਰ ਉਹਨਾਂ ਨੂੰ ਵੀ ਅਸੀਂ ਜਲਦੀ ਜਲਦੀ ਗ੍ਰਫਤਾਰ ਕਰਾਂਗੇ ਅਜੇ ਕੋਈ ਅਰੈਸਟ ਹੋਇਆ ਜੀ ਦੇਮੀ ਅਜੇ ਪੂਰੀ ਐਸਟੇਟ ਹੋਇਆ ਕਿਉਂਕਿ ਜਿਹੜੇ ਸਾਡਾ ਦੋਸ਼ੀ ਨੇ ਉਹ ਮਤਲਬ ਸਾਡਾ ਬਿਲਕੁਲ ਪੰਜਾਬ ਛੱਡ ਕੇ ਆਟੋਮ ਸਟੇਟ ਜਾ ਕੇ ਟੋਟਲ ਕਿੰਨੇ ਤਿੰਨੇ ਜਣੇ ਸਰ ਇਸ ਮਾਮਲੇ ਵਿੱਚ ਫਿਲਹਾਲ ਤੇ ਜੇ ਦੋ ਬੰਦਿਆਂ ਦਾ ਹੀ ਸਾਡੇ ਕੋਲ ਰਿਕਾਰਡ ਹੈਗਾ ਉਸ ਤੋਂ ਬਾਅਦ ਇਹਦੇ ਵਿੱਚ ਦੋ ਤਿੰਨ ਤਿੰਨ ਵੀ ਹੋ ਸਕਦੇ ਆ ਚਾਰ ਵੀ ਹੋ ਸਕਦੇ ਆ ਪਾਰਟ ਆਫ ਤਪੀਸ਼ ਹੈ ਜਿੰਨੀ ਦੇਰ ਤੱਕ ਉਹ ਸਾਡੇ ਹੱਥੀਂ ਨਹੀਂ ਚੜਦੇ ਉਨੀ ਦੇਰ ਤੱਕ ਤੁਹਾਨੂੰ ਸਾਨੂੰ ਅਗਲਾ ਲਿੰਕ ਜਿਹੜਾ ਹੈਗਾ ਉਹ ਡਵੈਲਪਿੰਗ ਹੋਣਾ ਥੈਂਕ ਯੂ ਸਰ